ਇੱਕ ਮਾਨਸਾ ਮੰਡੀ ਦੇ ਵਿੱਚ ਹਨਾ ਆਹ ਮੱਝ ਦਾ ਵੀ ਤੁਸੀਂ ਲੇਵਾ ਚੈੱਕ ਕਰ ਸਕਦੇ ਹੋ, ਥਣ ਥੁਣਾ ਨਾ ਐ ਬੱਕਰੀ ਦੇ ਥਣਾਂ ਜਿੱਡੇ ਏਡੇ ਥਣ ਨੇ। ਕੱਦ ਕਾਠੀ ਦੀ ਨਾ ਪੂਰੀ ਘੈਂਟ ਝੋਟੀ ਹੈਗੀ, ਦੇਖ ਸਕਦੇ ਹੋ ਤੁਸੀਂ ਮਾਨਸਾ ਮੰਡੀ ਦੇ ਵਿੱਚ। ਇਸ ਤਰ੍ਹਾਂ ਦੇ ਪਸ਼ੂ ਵੈਸੇ ਨਾ ਬਹੁਤ ਘੱਟ ਹੀ ਹੁੰਦੇ ਨੇਗੇ। ਜਿਵੇਂ ਆਹ ਮੱਝ ਹੈਗੀ, ਇਹਦਾ ਲੇਵਾ ਲੂਵਾ ਤੁਸੀਂ ਨਾ ਪੂਰਾ ਘੈਂਟ ਗੱਲਬਾਤ ਹੈ, ਦੇਖ ਸਕਦੇ ਹੋ। ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ ਨਾ। ਸਿੰਗ ਵੀ ਕੁੰਡੇ ਸਿੰਗ ਨੇਗੇ ਪੂਰੇ। ਮਗਰ ਕੀ ਹੈ ਬਾਈ ਇਹਦੇ? ਕੱਟੀ ਹੈ ਮਗਰ ਇਹਦੇ। ਦੇਖ ਸਕਦੇ ਹੋ, ਪੂਰੀ ਘੈਂਟ ਗੱਲਬਾਤ। ਦੁੱਧ ਕਿੰਨਾ ਹੈਗਾ ਬਾਈ ਇਹਦੇ?
14 ਕਿਲੋ ਆ ਬਾਈ ਹੁਣ।
14 ਕਿਲੋ ਤਿਆਰ ਜਮਾ। ਠੀਕ ਹੈ, ਠੀਕ ਹੈ। ਕੀ ਮੁੱਲ ਬੜੀ ਕਰਿਆ ਬਾਈ ਇਹਦਾ?
1.10 ਬਾਈ।
1,10,000 ਰੁਪਈਆ ਬਾਈ ਨੇ ਮੁੱਲ ਕਰਿਆ। ਇਸ ਤਰ੍ਹਾਂ ਦੇ ਪਸ਼ੂ ਨਾ ਬਹੁਤ ਘੱਟ ਮਾਨਸਾ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ। ਬਹੁਤ ਵਧੀਆ ਆਪਾਂ ਨੂੰ ਲੇਵਾ ਲੂਵਾ ਹਨਾ ਵਧੀਆ ਲੱਗਿਆ। ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਹੈ ਮੱਝ ਤੇ ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਤੇ ਹਾਥੀ ਦਾ ਬੱਚਾ ਹੀ ਕਹਿ ਸਕਦੇ ਹਨਾ। ਬਹੁਤ ਘੱਟ ਮੱਝਾਂ ਇਸ ਤਰ੍ਹਾਂ ਦੀਆਂ ਮਾਨਸਾ ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਜੇ ਆਪਾਂ ਕੱਟਰੂ ਦੀ ਗੱਲ ਕਰੀਏ ਨਾ ਇਹਦੇ, ਵਧੀਆ ਸੋਹਣੀ ਬੱਚਾ ਹੈਗਾ ਤੇ ਲੈ ਦੇਖ ਸਕਦੇ ਹੋ। ਠੀਕ ਹੈ, ਲੇਵਾ ਲੂਵਾ ਦੇਖ। ਕਿਹੜਾ ਪਿੰਡ ਆ ਬਾਈਆਂ ਦਾ?
ਸ਼ੇਖਪੁਰਾ ਜੀ।
ਸ਼ੇਖਪੁਰਾ, ਠੀਕ ਹੈ। ਹੋਰ ਵੀ ਪਸ਼ੂ ਲੈ ਕੇ ਆਏ ਬਾਈ?
ਨਾ, ਕੱਲੀ ਲੈ ਕੇ ਆਂਦੀ।
ਕੱਲੀ ਲੈ ਕੇ ਆਏ ਹੋ? ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਬਾਈ ਮਾਨਸਾ ਦੇ ਵਿੱਚ ਨਾ ਇਸ ਤਰ੍ਹਾਂ ਦੇ ਬਹੁਤ ਘੱਟ ਪਸ਼ੂ ਮਿਲਦੇ ਨੇ, ਨਹੀਂ ਤਾਂ ਤੁਹਾਨੂੰ ਦੱਸਿਆ ਵੀ ਸਾਰਾ ਛੋਟੇ ਹੀ ਮੁੱਲ ਵਿੱਚ ਹੁੰਦੀਆਂ ਨੇਗੀਆਂ। ਵਧੀਆ ਸੋਹਣੀ ਮੱਝ ਹੈ ਜੀ। ਲਓ ਜੀ, ਮਾਨਸਾ ਮੰਡੀ ਦੇ ਵਿੱਚ ਨਾ ਆਪਾਂ ਇੱਕ ਤੁਹਾਨੂੰ ਆ ਵੀ ਮੱਝ ਦਿਖਾਉਂਦੇ ਆਗੇ, ਕਿਉਂਕਿ ਮੱਝਾਂ ਆਪਾਂ ਨਾ ਸਾਰੀਆਂ ਹੀ ਚੰਗੀਆਂ ਮਾੜੀਆਂ ਵੱਡੀਆਂ ਮੰਡੀਆਂ ਤੇ ਉਹੋ ਜਿਹੀਆਂ ਮੱਝਾਂ ਹੁੰਦੀਆਂ ਨੇ ਨਾ। ਮਾਨਸਾ ਮੰਡੀ ਦੇ ਵਿੱਚ ਇੱਕ ਆਹ ਮੱਝ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਕਿਸਾਨ ਵੀਰ ਹੋਰ ਖਰੀਦਣ ਵਾਲੇ ਨਾ ਵੱਡੀਆਂ ਛੋਟੀਆਂ ਸਾਰੀਆਂ ਹੀ ਮੰਡੀਆਂ ਦੇ ਵਿੱਚੋਂ ਖਰੀਦਦੇ ਨੇ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਨਾ ਮੱਝ ਦਾ, ਤੇ ਬਾਕੀ ਬਣਾਵਟ ਮੱਝ ਦੀ, ਸਿੰਗ ਸੁੰਗ ਮੂੰਹ ਮੱਥਾ ਸਾਰਾ ਚੈੱਕ ਕਰ ਸਕਦੇ ਹੋ। ਆਹ ਹੈਗਾ ਇਹਦਾ ਬੱਚਾ। ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਅੱਜ 5 ਵਜੇ ਸੂਈ ਜੀ।
ਅੱਜ ਹੀ ਸੂਈ ਆ?
ਅੱਜ ਹੀ ਸੂਈ।
ਮੰਡੀ 'ਚ ਹੀ ਸੂਈ ਆ?
ਹਾਂਜੀ, ਉਹ ਜੇਰ ਪਈ ਹੋਈ।
ਠੀਕ ਹੈ। ਠੀਕ ਹੈ।
ਮੰਡੀ ਜੇਰ ਡਿੱਗੀ ਆ ਕੇ।
ਠੀਕ ਹੈ।
ਹਾਂਜੀ।
ਅੱਛਾ ਬਾਈ, ਜਿਵੇਂ ਆਪਾਂ ਚੱਲ ਚੰਗੀਆਂ ਮੱਝਾਂ ਵੀ ਦਿਖਾਉਂਦੇ ਆ ਨਾ ਸਾਰੀਆਂ, ਉਹ ਕਰ ਦਿਆਂਗੇ। ਤੁਹਾਡਾ ਪਹਿਲਾਂ ਨਾਂ ਦੱਸੋ ਕੀ ਆ?
ਜੱਸਾ ਰਾਮ ਜੀ।
ਜੱਸਾ ਰਾਮ।
ਹਾਂਜੀ।
ਪਿੰਡ ਬਾਈ?
ਪਿੰਡ ਖਾਨੇਵਾਲ।
ਖਾਨੇਵਾਲ ਹੈ।
ਹਾਂਜੀ, ਪਾਤੜਾਂ ਲਾਗੇ।
ਪਾਤੜਾਂ ਦੇ ਲਵੇ।
ਹਾਂਜੀ।
ਠੀਕ ਹੈ ਜੀ। ਹੁਣ ਕਿੰਨੇ ਪਸ਼ੂ ਲੈ ਕੇ ਆਏ ਸੀ ਤੁਸੀਂ?
ਅਸੀਂ ਤਾਂ ਪੰਜ ਲੈ ਕੇ ਆ ਰਹੇ ਹਾਂ ਜੀ।
ਪੰਜ ਲੈ ਕੇ ਆਏ ਸੀਗੇ?
ਹਾਂਜੀ।
ਹੋਇਆ ਸੇਲ ਕੋਈ?
ਦੋ ਵੇਚੇ ਨੇ।
ਦੋ ਵੇਚ ਤੇ ਵਧੀਆ ਰੇਟ ਮਿਲ ਗਿਆ?
ਠੀਕ ਵਿਕੇ ਨੇ ਵਧੀਆ।
ਠੀਕ ਵੀ ਜਾਂਦੇ ਹੋਵੋਗੇ ਹਨਾ?
ਹਾਂਜੀ।
ਅੱਛਾ, ਜੇ ਆਪਾਂ ਆਹ ਮੱਝ ਦੀ ਗੱਲ ਕਰੀਏ ਬਾਈ, ਦੁੱਧ ਦੱਧ ਫਿਰ ਇਹਦਾ ਕਿੰਨਾ ਕੁ ਹੈ?
ਦੁੱਧ ਦੇ ਕੱਢਦੀ ਰਹੀ ਹੈ ਜੀ 13, 14, 14।
ਗੱਲ ਐ ਆ ਬਾਈ, ਦੇਖ ਆਪਾਂ ਵੀਡੀਓ ਬਣਾਉਂਦੇ ਆ ਹਨਾ।
14 ਪਲੱਸ ਕੱਢਦੀ ਰਹੀ, ਘੱਟ ਨਹੀਂ ਜੀ।
ਹਾਂ, ਹੁਣ ਤੂੰ ਇੱਥੇ ਬੇਸ਼ੱਕ ਦੀ ਕਿੰਨਾ ਮਰਜ਼ੀ ਕਹਿ ਦੇ ਦੁੱਧ, ਪਰ ਸਹੀ 14 ਕਿਲੋ ਦੇ ਦਿੰਦੀ ਆ ਦੁੱਧ ਇਹ?
ਨਹੀਂ ਨਹੀਂ, 14, 14 ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਤੁਸੀਂ ਲਿਫਟ ਤੋਂ ਪਿੱਛੋਂ ਨਿਗਾਹ ਮਾਰ ਲਓ।
ਠੀਕ ਹੈ, ਉਹ ਤਾਂ ਚੱਲ ਆਪਾਂ ਦਿਖਾਈ ਦਿੰਨੇ ਆ ਮੱਝ ਚਾਰ ਸਪੇਰਿਓਂ। ਤੇ ਰੇਟ ਦੀ ਆਪਾਂ ਗੱਲ ਕਰੀਏ ਬਾਈ, ਕੀ ਕਰਿਆ ਫਿਰ ਇਹਦਾ?
ਰੇਟ ਤੇ ਕਰਦੇ ਇੱਕ ਪੰਜ ਜੀ।
1,05,000 ਰੁਪਏ।
ਹਾਂਜੀ।
ਕਿੰਨੇ ਕੁ ਤੱਕ ਵਿਕ ਜੂਗੀ, ਕੀ ਮਾਨਤਾਨ ਹੋਊਗਾ?
ਮਾਨ ਤਾਨ ਇਦਾਂ ਸਲਾਹ ਵੀ 90 ਤੱਕ ਛੱਡਣ ਦੀ ਸਲਾਹ ਹੈ ਜੀ।
90 ਤੱਕ ਛੱਡਣ ਦੀ ਸਲਾਹ।
ਹਾਂਜੀ।
ਤੁਹਾਡਾ ਕੋਈ ਮੋਬਾਈਲ ਨੰਬਰ?
99147 36398 ਜੀ ਜੀ।
1,05,000 ਰੁਪਇਆ ਕਹਿੰਦਾ ਬਾਈ। ਤੇ ਦੁੱਧ ਤੁਸੀਂ ਬਾਈ ਦੱਸ ਰਿਹਾ ਹੁਣ, ਬਾਕੀ ਬਾਈ ਆ ਕੇ ਜਦੋਂ ਤੁਸੀਂ ਖਰੀਦਣਾ ਹੁੰਦਾ ਹਨਾ, ਉਦੋਂ ਲਵੇ ਚੈੱਕ ਕਰ ਸਕਦੇ ਹੋ। ਮੰਡੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਹਨਾ, ਆਪਣਾ ਮਤਲਬ ਹੁੰਦਾ ਵੀਡੀਓ ਬਣਾ ਕੇ ਪਸ਼ੂ ਨੂੰ ਦਿਖਾਉਣਾ ਤੇ ਰੇਟ ਵਾਲੀ ਦੀ ਗੱਲਬਾਤ ਕਰਨੀ। ਤੋਰਾ ਤੋਰਾ ਤੁਸੀਂ ਕਰ ਸਕਦੇ ਹੋ ਚੈੱਕ। ਮੋੜ ਲਿਆ ਬਾਈ, ਦੇਖ ਸਕਦੇ ਹੋ ਜੀ ਤੁਸੀਂ। ਲੇਵਾ ਲੂਵਾ ਤਾਂ ਚੰਗਾ ਖਰ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਦੁੱਧ 14 ਲੀਟਰ ਕਹਿੰਦਾ ਬਾਈ।
ਹਾਂਜੀ।
ਬਾਕੀ ਬਾਈ ਚਵਾ ਕੇ ਤੁਸੀਂ ਆ ਕੇ ਚੈੱਕ ਕਰਕੇ ਵੀ ਦੇਖ ਸਕਦੇ ਹੋ ਹਨਾ। ਇਸੇ ਮੰਡੀ 'ਚ ਹੀ ਸੂਈ ਬਾਈ ਕਹਿੰਦਾ 14 ਲੀਟਰ ਦੁੱਧ ਪੱਕਾ ਹੈ।
ਦੁੱਧ 14 ਕੱਢਦੀ ਵੀਰ ਪੱਕਾ ਜੀ। ਹਾਂਜੀ।
ਤੇ ਠੀਕ ਹੈ, ਠੀਕ ਹੈ, ਕਿਉਂਕਿ ਹਰ ਇੱਕ ਪ੍ਰਕਾਰ ਦਾ ਆਪਾਂ ਪਸ਼ੂ ਤੁਹਾਨੂੰ ਮੰਡੀ 'ਚ ਦਿਖਾਉਂਦੇ ਆ, ਕਿਉਂਕਿ ਕੋਈ ਬਾਈ ਜਿਹੇ ਜਿਹੇ ਵੀ ਪਸ਼ੂ ਖਰੀਦਣਾ ਚਾਹੁੰਦਾ ਹੁੰਦਾ, ਉਹੋ ਜਿਹੇ ਰੇਟ ਦਾ ਪਤਾ ਲੱਗ ਜਾਂਦਾ ਜੀ।
ਹੁਣ ਤਾਂ ਭਲਾਂ ਪੁਲਾਂ ਜੀ ਜੀ। ਹਾਂਜੀ।
ਧੰਨਵਾਦ ਬਾਈ ਸਾਰਿਆਂ ਦਾ। ਵੀਡੀਓ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ। ਲਓ ਜੀ, ਮਾਨਸਾ ਮੰਡੀ ਦੇ ਵਿੱਚ ਹਨਾ ਆਪਾਂ ਜਿੱਥੇ ਮੱਝਾਂ ਦੀ ਵੀਡੀਓ ਬਣਾਉਂਦੇ ਆ ਤੇ ਨਾਲ ਗਾਵਾਂ ਵੀ ਆਉਂਦੀਆਂ ਨੇ, ਗਾਵਾਂ ਵੀ ਤੁਹਾਨੂੰ ਚੈੱਕ ਕਰਾਉਂਦੇ ਹੈਗੇ। ਆਹ ਗਾਈਆਂ ਆਈਆਂ ਵੀ ਨੇਗੀਆਂ ਮਾਨਸਾ ਮੰਡੀ ਦੇ ਵਿੱਚ, ਤੇ ਦੇਖ ਸਕਦੇ ਹੋ ਤੁਸੀਂ ਆਹ ਸਾਡੇ ਛੋਟੇ ਸਰਦਾਰ ਜੀ ਲੈ ਕੇ ਆਏ ਨੇ ਗਾਈਆਂ, ਤੇ ਆਪਾਂ ਇਹਨਾਂ ਨਾਲ ਵੀ ਕਰਾਂਗੇ ਗੱਲਬਾਤ। ਇੱਕ ਵਾਰ ਤੁਸੀਂ ਪਹਿਲਾਂ ਮਾੜਾ ਜਿਹਾ ਨਜ਼ਰ ਮਾਰ ਲਓ ਜੋ ਮਾਨਸਾ ਮੰਡੀ ਦੇ ਵਿੱਚ ਗਾਈਆਂ ਆਈਆਂ ਪਈਆਂ ਨੇ ਹਨਾ। ਤੇ ਆਹ ਨੇ ਸਰਦਾਰ ਜੀ, ਆਪਾਂ ਗੱਲਬਾਤ ਇਹਨਾਂ ਨਾਲ ਕਰਾਂਗੇ। ਲੈ ਵੀ ਤੇਰੇ ਡੈਡੀ ਹੋਰਾਂ ਨੂੰ ਵੀ ਬੁਲਾ ਲਾ ਨਾਲ ਹਨਾ। ਆ ਜਾਓ ਜੀ, ਇੱਧਰ ਖੜ ਜਾਓ। ਤੇ ਇਹ ਸਰਦਾਰ ਜੀ ਸਾਡੇ ਲੈ ਕੇ ਆਏ ਨੇ ਗਾਈਆਂ। ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ ਪੁੱਤ।
ਜਸ਼ਨਦੀਪ ਸਿੰਘ।
ਜਸਨਦੀਪ ਸਿੰਘ। ਕਿਹੜਾ ਪਿੰਡ ਆ ਪੁੱਤ?
ਝੂਲੜ।
ਝੂਲੜ। ਇਹ ਕਿੱਥੇ ਜੇ ਪੈਂਦਾ, ਕਿਹੜੇ ਆ ਉਸ ਚ ਪੈਂਦਾ ਜੀ?
ਸੰਗਰੂਰ ਜ਼ਿਲ੍ਹਾ ਜੀ, ਲਹਿਰੇ ਗਾਗੇ ਕੋਲੇ ਪੈਂਦਾ ਜੀ।
ਸੰਗਰੂਰ ਜ਼ਿਲ੍ਹੇ ਚ ਪੈਂਦਾ। ਕਿ ਲਹਿਰੇ ਗਾਗੇ ਕੋਲੇ ਹਨਾ।
ਹਾਂਜੀ
ਠੀਕ ਹੈ। ਹਾਂਜੀ, ਕਿੰਨੀਆਂ ਗਾਵਾਂ ਲੈ ਕੇ ਆਏ ਸੀ ਤੁਸੀਂ ਅੱਜ?
ਤਿੰਨ।
ਤਿੰਨ ਗਾਵਾਂ ਲੈ ਕੇ ਆਏ ਸੀਗੇ ਮਾਨਸਾ ਮੰਡੀ ਦੇ ਵਿੱਚ ਹੈ। ਪਹਿਲਾਂ ਵੀ ਆਉਂਦੇ ਹੋ?
ਹਾਂਜੀ,
ਹੋਰ ਮੰਡੀਆਂ 'ਚ ਵੀ ਜਾਂਦੇ ਤੁਸੀਂ?
ਜਾਂਦੇ ਹਾਂ ਜੀ, ਕਦੇ ਡੱਬ ਵਾਲੀ ਮੰਡੀ ਜਾਂਦੇ ਹਾਂ ਜੀ।
ਠੀਕ ਹੈ, ਠੀਕ ਹੈ। ਫਾਰਮ ਹੈ ਜੀ ਤੁਹਾਡਾ ਆਪਦਾ?
ਆਪਣਾ ਡੇਅਰੀ ਫਾਰਮ ਹੈ ਜੀ।
ਡੇਅਰੀ ਫਾਰਮ ਹੈ ਜੀ।
ਹਾਂਜੀ,
ਠੀਕ ਹੈ। ਤੇ ਉਹ ਮਤਲਬ ਗਾਈਆਂ ਦੀ ਹੈ ਜਾਂ ਮੱਝਾਂ ਦਾ ਵੀ ਹੈ ਨਾਲ?
ਮੱਝਾਂ ਦਾ ਵੀ ਹੈ ਜੀ, ਮੱਝਾਂ ਵੀ ਹੈਗੀਆਂ ਨੇ।
ਵਪਾਰ ਦਾ ਕੰਮ ਆ ਜਾਣੀ ਕਿ ਆਪਣਾ ਹਨਾ।
ਹਾਂ, ਵੇਚਦੇ ਵੀ ਆ ਜੀ, ਰੱਖਦੇ ਵੀ ਆ, ਦੁੱਧ ਵੀ ਪਾਉਂਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪੰਜਾਬ ਕਿੰਗ ਡੇਅਰੀ ਨੂੰ ਦੁੱਧ ਪਾਉਂਦੇ ਆ ਜੀ।
ਤੇ ਅੱਜ ਪੁੱਤ ਫਿਰ ਕੋਈ ਹੋਈ ਨਹੀਂ ਸੇਲ ਹਾਲੇ ਤੱਕ?
ਨਹੀਂ,
ਹਾਂਜੀ।
ਵਿਕੀ ਨਹੀਂ ਕੋਈ?
ਹਾਂਜੀ।
ਠੀਕ ਹੈ। ਕੀ ਕੀ ਰੇਟ ਰੱਖਿਆ ਜੀ ਗਾਈਆਂ ਦਾ?
30-30 ਹਜ਼ਾਰ।
30-30 ਹਜ਼ਾਰ ਰੁਪਈਆ ਹਨਾ। ਤੇ ਦੁੱਧ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਦੁੱਧ ਹੈ ਜੀ ਗਾਈਆਂ ਥੱਲੇ?
ਦੁੱਧ ਹੈਗਾ ਜੀ 16-16 ਲੀਟਰ ਤੋਂ ਮੰਗੂ, 10-10 ਲੀਟਰ ਵਾਲੀਆਂ ਵੀ ਹੈਗੀਆਂ, ਘਰੇ ਵੀ ਹੈਗੀਆਂ ਜ਼ਿਆਦਾ ਵਾਲੀਆਂ।
ਪੱਕਾ ਬਾਈ ਦੇ ਦਿੰਦੇ ਨੇ ਇਹਨਾਂ ਦੁੱਧ ਹੈ?
ਹਾਂ ਜੀ ਹਾਂ, ਦੁੱਧ ਤਾਂ ਜੀ 22-22 23-23 ਲੀਟਰ ਵੀ ਕਢਾਇਆ ਗਾਈਆਂ ਤੋਂ।
ਅੱਛਾ, ਜਿਵੇਂ ਹੁਣ ਆਪਾਂ ਆਹ ਗਾਈਆਂ ਖੜੀਆਂ ਨੇ, ਇਹਨਾਂ ਗਾਈਆਂ ਦੇ ਥੱਲੇ ਕਿੰਨਾ ਦੁੱਧ ਹੋਊਗਾ
ਇਹਨਾਂ ਥੱਲੇ ਹੈਗਾ ਜੀ 16-16 ਲੀਟਰ ਦੁੱਧ।
ਬਾਈ? ਜਿਵੇਂ ਹੁਣ ਆਪਾਂ ਚੱਲ ਆਏ ਆ ਹਨਾ, ਤੁਸੀਂ ਤੁਹਾਡੇ ਪਸ਼ੂ ਨੇ ਹਨਾ, ਤੇ ਆਜੋ ਨਾਲ ਨਾਲ ਆਜੋ, ਤੇ ਆਪਾਂ ਗੱਲਬਾਤ ਕਰਦੇ ਆਂਗੇ, ਤੁਹਾਨੂੰ ਦਿਖਾਉਂਦੇ ਆਂਗੇ ਹਨਾ। ਤੁਸੀਂ ਦੱਸਿਆ 15-15 16-16 ਕਿਲੋ ਦੁੱਧ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਦੋਸਤੋ, ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ ਹਨਾ। ਉਹ ਤਾਂ ਦੁੱਧ ਬਾਅਦ ਦੀ ਗੱਲ ਤਾਂ ਕਿਰਾ ਆਪਾਂ ਤੁਹਾਨੂੰ ਲੇਵਾ ਲੂਵਾ ਸਾਰਾ ਚੈੱਕ ਕਰਾਉਂਦੇ ਆ। ਦੇਖ ਲਾ ਗਾਈਆਂ ਦਾ ਸ਼ਕਲ ਸੂਰਤ ਤੋਂ ਬੇਸ਼ੱਕ ਦੀ ਥੋੜਾ ਜਿਹਾ ਕੱਦਾ ਕਾਠ ਛੋਟਾ ਲੱਗਦਾ, ਪਰ ਲੇਵੇ ਟੋਕਰੇ ਜਿਹੜੇ ਜਿਹੜੇ ਲੇਵੇ ਨੇ ਹਨਾ, ਦੁੱਧ ਹੋ ਵੀ ਸਕਦਾ, ਬਾਕੀ ਚੈੱਕ ਕਰਕੇ ਆਪਾਂ।
ਹਾਂਜੀ ਹਾਂਜੀ। ਨਿਕਲਦਾ ਜੀ ਦੁੱਧ, ਕੱਢਦਾ ਜੀ, ਫੀਡ ਕੱਢਦੀ ਹੈ ਦੁੱਧ ਵਧੀਆ, ਫੀਡਾਂ ਪਾਉਂਦੇ ਨੇ ਲੋਕ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ 30-30 ਹਜ਼ਾਰ ਰੁਪਇਆ ਰੱਖਿਆ ਹਨਾ ਇਹਨਾਂ ਦਾ ਮੁੱਲ, ਤੇ
ਹਾਂ ਜੀ ਹਾਂ। ਕੋਈ ਤਿੰਨੇ ਇਕੱਠੀਆਂ ਲੈਣਾ ਚਾਹੁੰਦਾ ਹੋਵੇ ਤਾਂ ਘੱਟ ਵੀ ਕਰ ਦਾਂਗੇ ਜੀ।
ਉਹ ਤਾਂ ਬਾਕੀ ਹੋ ਜੂ ਮਾਨਤਾਨ ਮੌਕੇ ਤੇ ਹਨਾ, ਜੇ ਕੋਈ ਉਹ ਕਰਨਾ ਚਾਹੁੰਦਾਗਾ।
ਹਾਂਜੀ ਹਾਂਜੀ
ਬਹੁਤ ਬੰਦੇ ਹੁੰਦੇ ਨੇਗੇ ਜਿਹੜੇ ਮਤਲਬ ਗਾਈਆਂ ਮੱਝਾਂ ਖਰੀਦਣ ਵਾਸਤੇ ਹਨਾ ਆਉਂਦੇ ਨੇਗੇ, ਤਾਂ ਕਰਕੇ ਆਪਾਂ ਤੁਹਾਡੇ ਨਾਲ ਜਿੱਥੇ ਆਪਾਂ ਮੱਝਾਂ ਦੀ ਵੀਡੀਓ ਬਣਾਉਂਦੇ ਆ, ਨਾਲ ਆਪਾਂ ਗਾਈਆਂ ਦੀ ਵੀ ਬਣਾਉਂਦੇ ਆ ਹਨਾ।
ਹਾਂਜੀ। ਕੰਟੈਕਟ ਬਣਾ, ਹਾਂਜੀ ਹਾਂਜੀ। ਆ ਫਾਰਮ ਤੇ ਵੀ ਆ ਕੇ ਬਣਾਓ ਜੀ, ਕੋਈ ਗੱਲ ਨਹੀਂ।
ਤੇ
ਆਪਣੇ ਕੋਲੇ ਮੱਝਾਂ ਵਧੀਆ, 1.5-1.5 ਲੱਖ, 2-2 ਲੱਖ ਵਾਲੀਆਂ ਮੱਝਾਂ ਨੇ ਆਪਣੇ ਕੋਲੇ।
ਠੀਕ ਹੈ, ਠੀਕ ਹੈ।
ਫਾਰਮ ਤੇ ਆ ਕੇ ਬਣਾਉਣੀ ਹੈ ਵੀਡੀਓ, ਉੱਥੋਂ ਬਣਾਓ ਜੀ।
ਮਤਲਬ ਉੱਥੇ ਜੇ ਚੈੱਕ ਕਰਕੇ ਵੀ ਲਿਜਾ ਸਕਦਾ ਜੇ ਕੋਈ ਹੋਵੇ ਮੱਝ।
ਹਾਂ ਜੀ, ਆਪਦੀ ਤਸੱਲੀ ਕਰਕੇ ਜੀ।
ਠੀਕ ਹੈ, ਫਿਰ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ, 83072 ਜੀ 08642।
83072 08642 ਹੈ ਨਾ। ਠੀਕ ਹੈ। ਅੱਛਾ ਪੁੱਤ, ਜੇ ਮੈਂ ਤੁਹਾਡੇ ਕੋਲ ਹੁਣ ਉੱਥੇ ਫਾਰਮ ਦੇ ਵਿੱਚ ਆਇਆ ਹੈ, ਫਿਰ ਚਾਹ ਚੂ ਤਾਂ ਪਿਆਵੇਂਗਾ ਮੈਨੂੰ ਹੈ ਕਿ ਦੁੱਧ ਪਿਆਵੇਂਗਾ? ਦੁੱਧ ਪਿਆ ਦੀ ਯਾਰ ਥੋੜਾ ਜਿਹਾ ਹੈ।
ਦੁੱਧ ਵੀ ਪਿਲਾਵਾਂਗੇ ਕਦੀ, ਚਾਹ ਵੀ ਪਿਲਾਵਾਂਗੇ, ਗਜਰੇਲਾ ਵੀ ਖਵਾਵਾਂਗੇ ਜੀ।
ਠੀਕ ਹੈ, ਫਿਰ ਆਪਾਂ ਪਹੁੰਚਾਂਗੇ ਤੁਹਾਡੇ ਫਾਰਮ ਦੇ ਵਿੱਚ, ਉੱਥੇ ਸਾਰੀਆਂ ਮੱਝਾਂ ਦੀ ਵੀਡੀਓ, ਗਾਵਾਂ ਦੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਹੁਣ ਬਾਈ ਆਏ ਸੀਗੇ ਮਾਨਸਾ ਮੰਡੀ ਦੇ ਵਿੱਚ ਹਨਾ, ਤੇ ਨੰਬਰ ਬੋਲਤਾ ਬਾਈ ਨੇ, ਕੰਟੈਕਟ ਕਰ ਲਿਓ ਬਾਈ ਦੇ ਨਾਲ ਹਨਾ, ਜੇ ਕੋਈ ਗਾਂ ਜਾਂ ਮੱਝ।
ਮਾਨਸਾ ਮੰਡੀ ਜੀ, ਹਾਂਜੀ।
ਅੱਜ ਤਿੰਨ ਗਾਵਾਂ ਗਾਵਾਂ ਹੀ ਲੈ ਕੇ ਆਏ ਬਾਈ?
ਗਾਵਾਂ ਲੈ ਕੇ ਆ, ਹਾਂ ਵੀਰ ਜੀ।
ਠੀਕ ਹੈ, ਗਾਵਾਂ ਗਾਵਾਂ ਲੈ ਕੇ ਆਏ, ਹਾਲੇ ਤੱਕ ਸੇਲ ਕੋਈ ਹੋਈ ਨਹੀਂ ਹਨਾ?
ਕੋਈ ਸੇਲ ਨਹੀਂ ਹੋਈ ਜੀ, ਕੰਮ ਠੰਡੇ ਨੇ ਜੀ, ਦੁੱਧ ਦੇ ਰੇਟ ਡਾਊਨ ਨੇ, ਮੰਡੀ ਵੈਸੇ ਵੀ ਸਾਰੀ ਠੰਡੀ ਹੈ, ਮੱਝਾਂ ਦੀ ਵੀ ਠੰਡੀ ਹੈ ਜੀ।
ਠੀਕ। ਜੇ ਆਪਾਂ ਦੁੱਧ ਦੀ ਗੱਲ ਕਰੀਏ ਬਾਈ, ਜਿਵੇਂ ਤੂੰ ਆਖਿਆ ਵੀ ਦੁੱਧ ਦੇ ਰੇਟ ਡਾਊਨ ਨੇ ਹਨਾ, ਹੁਣ ਆਮ 60-65 ਰੁਪਏ ਦੁੱਧ ਵਿਕਦਾ, ਸ਼ਹਿਰਾਂ ਦੇ ਵਿੱਚ ਤਾਂ ਮੇਰੇ ਖਿਆਲ 'ਚ ਹੋਰ ਵੀ ਤੇਜ਼ ਹੋਣਾ ਹਨਾ।
ਹਾਂਜੀ। ਨਾ ਜੀ, 65 ਰੁਪਏ ਤੋਂ ਉੱਤੇ ਕਿਤੇ ਨਹੀਂ ਵਿਕਦਾ। ਹੁਣ ਤਾਂ ਜਿਹੜੇ ਪੱਕੇ ਬੰਦੇ ਵੀ ਲੈਂਦੇ ਤੇ 70-70 ਵੀ ਲੈਂਦੇ ਤੇ ਉਹਨਾਂ ਨੇ ਵੀ ਘਟਾਤੇ ਪਾਣੀਆਂ।
ਅੱਛਾ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨਾ ਚਾਹੂੰ ਬਾਈ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਗੱਲ ਕਰੀਏ ਹਨਾ, ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪਹਿਲਾਂ 10-10 ਪਸ਼ੂ ਹਰੇਕ ਜ਼ਿਮੀਂਦਾਰ ਦੇ ਘਰੇ ਖੜੇ ਹੁੰਦੇ ਸੀਗੇ।
ਹਾਂਜੀ, ਹੁੰਦੇ ਸੀਗੇ ਜੀ।
ਹੁਣ ਤੇ ਆਪਾਂ ਗੱਲ ਕਰੀਏ ਕਿਸੇ ਜ਼ਿਮੀਂਦਾਰ ਦੀ ਨੇ 5-10 ਪਸ਼ੂ ਤਾਂ ਬਾਕੀ ਨਹੀਂ, ਸਿੰਗਲ ਸਿੰਗਲ ਵੀ ਕਿਸੇ ਕੋਲ ਹੀ ਨਹੀਂ।
5-10 ਜੀ ਉਹਦੇ ਨੇ ਜਿਹੜਾ ਕੋਈ ਦੁੱਧ ਦਾ ਕੰਮ ਕਰਦਾ, ਜਿਹੜਾ ਕੱਲਾ ਦੁੱਧ ਘਰੇ ਵਰਤਣ ਵਾਸਤੇ ਹੈ, ਉਹਨੇ ਤਾਂ ਇੱਕ ਡੰਗਰ ਰੱਖਿਆ।
ਹਾਂ।
ਮੈਨੂੰ ਐ ਲੱਗਦਾ ਵੀ ਆਉਣ ਵਾਲੇ 5 ਸਾਲਾਂ ਦੇ ਵਿੱਚ ਪੈਕਟ ਵਾਲਾ ਦੁੱਧ ਪਿੰਡਾਂ ਦੇ ਵਿੱਚ ਆਮ ਵਿਕੂਗਾ।
ਅੱਛਾ, ਜਿਵੇਂ ਹੁਣ ਤੁਸੀਂ ਪੈਕਟਾਂ ਵਾਲੇ ਦੁੱਧ ਦੀ ਗੱਲ ਕਰੀਏ, ਆਪਾਂ ਜਦੋਂ ਮੰਡੀਆਂ ਦੇ ਵਿੱਚ ਆਉਂਦੇ ਆ, ਮੰਡੀਆਂ ਦੇ ਵਿੱਚ ਦੇਖਦੇ ਆ ਪਰ ਫੁੱਲ ਸਾਰਾ ਹੁੰਦਾ ਹਨਾ, ਪਸ਼ੂ ਬਹੁਤ ਜ਼ਿਆਦਾ ਹੁੰਦੇ ਨੇ। ਮੈਂ ਧਨੌਲੇ ਦੀ ਮੰਡੀ ਕੱਲ੍ਹ ਦੇਖਿਆ ਸੀ, ਪੈਰ ਧਰਨ ਨੂੰ ਥਾਂ ਦੀ ਬਹੁਤ ਜ਼ਿਆਦਾ ਪਸ਼ੂ ਹੈ ਜੀ।
ਹਾਂ ਜੀ ਹਾਂ ਹਾਂ, ਫੁੱਲ ਹੁੰਦਾ।
ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਾਰਾ ਜਿਹੜਾ ਹੈਗਾਗਾ ਇਕੱਲੇ ਡੇਅਰੀ ਫਾਰਮਾਂ ਤੇ ਹੀ ਕੰਮ ਰਹਿ ਗਿਆ ਹਨਾ ਪਸ਼ੂਆਂ ਦਾ।
ਫਾਰਮਾਂ ਦੀ ਰਹਿ ਜੂਗਾ, ਫਾਰਮ ਹੀ ਵੱਡੇ ਜਿਨ੍ਹਾਂ ਕੋਲੇ 2-2 250-250 ਗਾਵਾਂ ਜਾਂ ਮੱਝਾਂ ਹੋਣਗੀਆਂ, ਉਹ ਫਾਰਮ ਕਾਮਯਾਬ ਨੇ।
ਹਾਂ, ਠੀਕ।
ਜਿਹਦੇ ਕੋਲੇ ਹੁਣ 10 ਜਾਂ 20 ਪਸ਼ੂ ਨੇ, ਉਹ ਵੀ ਨਹੀਂ, ਉਹ ਵੀ ਫਾਰਮ ਉਹ ਵੀ ਨਹੀਂ ਕਾਮਯਾਬ ਹੋਣੇ।
ਘਰਾਂ ਦੇ ਵਿੱਚ ਤਾਂ ਰੱਖਣੀ ਬੰਦ ਕਰਤੇ ਪਸ਼ੂ ਨੇ, ਬਲ ਸਾਂਭਦਾ ਕੋਈ ਨਹੀਂ।
ਬੰਦ ਕਰਤੇ ਜੀ, ਸਾਂਭਦੇ ਕੋਈ ਨਹੀਂ ਡੰਗ,
ਇਹ ਤਾਂ ਜਿਨ੍ਹਾਂ ਦਾ ਬਿਜ਼ਨਸ ਆ, ਕੰਮ ਆ ਫਾਰਮ ਤੇ, ਬਸ ਉਹੀ ਕੰਮ ਕਰ ਰਹੇ ਹਨਾ।
ਬਸ ਉਹਨਾਂ ਉਹ ਕਰ ਰਹੇ ਆ। ਤੇ ਮੈਂ ਤਾਂ ਕਹਿੰਦਾ ਚਾਰ ਜਿਹੜਾ ਲੋਕ ਕਹਿੰਦੇ ਬਹੁਤ ਵਧੀਆ, ਮੈਂ ਤਾਂ ਕਹਿੰਦਾ ਸਭ ਤੋਂ ਮਾੜੀ ਚੀਜ਼ ਹੈ।
ਭਾਈ ਇਹ ਗੱਲ ਤੁਸੀਂ ਜਿਹੜੀ ਕਰੀ ਹੈ, ਮੇਰੇ ਹੱਕ ਦੀ ਗੱਲ ਕਰੀ ਹੈ, ਖੈਰ ਮੈਂ ਵੀ ਬਾਕੀ ਤਾਂ ਚਲੋ ਜੋ ਪਾਉਂਦੇ ਨੇ ਹਨਾ।
ਬੰਦ ਕਰਿਆ ਜਾਵੇ।
ਅਸੀਂ ਪਾਇਆ ਆਪ ਇਸ ਵਾਰ ਚਾਰ ਪਾਇਆ ਸੀ, 5 ਕਿੱਲਿਆਂ ਦਾ ਚਾਰ ਪਾਇਆ।
ਠੀਕ ਹੈ,
ਪਰ ਮੈਂ ਕਹਿੰਦਾ ਵੀ ਆਪਦੇ ਬੱਚਿਆਂ ਨੂੰ ਦੁੱਧ ਨਾ ਪਿਲਾਓ।
ਉਹੀ ਗੱਲ ਆ ਬਈ, ਮੈਂ ਤਾਂ ਨਾ ਪਹਿਲਾਂ ਵੀ ਇੱਕ ਮੇਰੀ ਵੀਡੀਓ ਪਾਈ ਵੀ ਇਸੇ ਚੈਨਲ ਤੇ, ਦੇਖ ਸਕਦੇ ਹੋ ਤੁਸੀਂ। ਮੱਕੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਹਨਾ, ਮੱਕੀ ਦੇ ਵਿੱਚ ਅਗਲਾ 4-4 5-5 ਬੋਰੀਆਂ ਰੇਹ ਦੀਆਂ ਪਾਉਂਦਾਗਾ।
ਤੁਸੀਂ ਅਸੀਂ ਕੁਝ ਵੀ ਨਹੀਂ ਪਾਇਆ ਜੀ, ਇੰਨੀ ਵਧੀਆ ਤਰੀਕੇ ਨਾਲ ਚਾਰ ਪਾਇਆ, ਤੁਸੀਂ ਐਂ 10 ਮਿੰਟਾਂ ਦੇ ਵਿੱਚ ਉਹਦੇ ਵਿੱਚ ਜੀ ਪੈਦਾ ਹੋ ਜਾਂਦਾ।
ਠੀਕ ਹੈ। ਫਿਰ ਉਹੀ ਆਪਾਂ ਪਸ਼ੂਆਂ ਨੂੰ ਪਾਉਨੇ ਆ ਹਨਾ।
ਉਹ ਤੇ ਉਹੀ ਦੁੱਧ ਅਸੀਂ ਪੀਂਦੇ ਆ।
ਹੁਣ ਮੈਂ
ਮੇਰੇ ਨਾਲ ਡਿਬੇਟ ਕਰਾਓ, ਜਿਹੜਾ ਬੰਦਾ ਕਹਿੰਦਾ ਵੀ ਚਾਰ ਵਧੀਆ, ਮੈਂ ਦੱਸੂਗਾ ਕੱਢ ਕੇ ਤੁਹਾਨੂੰ ਵੀ ਚਾਰ ਦੇ ਕੀ ਨੁਕਸਾਨ ਨੇ।
ਠੀਕ ਹੈ, ਕੀ ਨੁਕਸਾਨ ਨੇ। ਜੇ ਹੁਣ ਆਪਾਂ ਦੇਖੀਏ ਨਾ, ਹੁਣ ਪਹਿਲਾਂ ਜਦੋਂ ਰੋਡ ਤੇ ਆਪਾਂ ਚੱਲਦੇ ਸੀ, ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਨਾ, ਆਪਾਂ ਨੂੰ ਨਾ ਸਰੋਂ ਬਰਸੀਨ ਬੀਜੀ ਵੀ ਆਮ ਦਿੰਦੀ ਹੁੰਦੀ।
ਆਮ ਦਿਖਦੇ। ਹਾਂਜੀ ਹਾਂਜੀ।
ਹੁਣ ਬਾਈ ਯਾਰ ਕਿਤੇ ਦਿਸੀ ਨਹੀਂ ਰਿਹਾ, ਕਿਤੇ ਕੀ ਕਹਿਣਾ, ਕਿਸੇ ਦਾ ਕੋਈ ਮਾੜਾ ਮੋਟਾ ਲੱਗਿਆ ਹੋਵੇ।
ਹੁਣ ਉਹ ਆ ਰਿਹਾ ਚੀਕਣਾ ਘਾਹ ਜਿਹੜਾ ਆਪਾਂ ਪਾਉਨੇ ਆ, ਉਹਦੇ ਦੇਖੋ ਕੀ ਕੁਛ ਹੈ।
ਹੂੰ।
ਵੱਢਣਾ ਸੌਖਾ, ਨਜ਼ਾਰੇ ਨਾਲ ਮਿੰਟ 'ਚ ਹੋ ਜਾਂਦਾ, 22-23 ਦਿਨਾਂ 'ਚ ਜਿਹੜਾ ਹੋ ਜਾਂਦਾ। ਸਾਡੇ ਵਰਗੇ ਨੂੰ ਐ ਲੱਗਦਾ ਬਣ ਗਈ ਪੰਡ ਪਾ ਦੋ, ਪਰ ਦੇਖੋ ਤਾਂ ਸਹੀ ਵੀ ਨੁਕਸਾਨ ਕੀ ਕਰਦਾ ਉਹ।
ਇੱਕ ਬਾਈ ਇੱਕ ਜਿਹੜਾ ਨਾ ਉਹ ਨਹੀਂ ਹੁੰਦਾ ਜਾਂ ਬਾਜਰਾ ਜਾਂ ਬੀਜਿਆ ਹੁੰਦਾ ਯਾਰ, ਵੱਡਾ ਵੱਡਾ ਜਾਂ ਨਾ ਕਈ ਵਾਢਾਂ ਜਾਂ ਦਿੰਦਾ, ਉਹਦੇ ਬਾਰੇ ਵੀ ਪਤਾ ਹੈ ਕੁਛ, ਉਹਦੇ ਕੀ ਗੱਲ ਬਾਤ ਯਾਰ?
ਹਾਂਜੀ ਹਾਂਜੀ ਬਾਈ ਜੀ, ਉਹ ਤਾਂ ਚਲੋ ਚੀਜ਼ ਠੀਕ ਆ, ਉਹ ਤਾਂ ਚਰੀ ਵਰਗੀ ਹੈ। ਉਹਦਾ ਹੋ ਕੇ 10-12 ਸਾਲ ਆਪਣੇ ਪੰਜਾਬ ਚ ਆਮ ਬੀਜਦੇ ਨੂੰ, ਉਹਦਾ ਇਟਲੀ ਦੇ ਵਿੱਚੋਂ ਵੀ ਬੰਦਿਆਂ ਨੇ ਆਪਣੇ ਵੀ ਬੀਜਿਆ ਹੋਇਆ, ਉਹ ਤਾਂ ਚੀਜ਼ ਹੈਗੀ ਆ ਵਧੀਆ।
ਠੀਕ ਹੈ। ਹੂੰ।
ਜਿਹੜਾ ਹੁਣ ਨਹੀਂ ਵੇਚਦਾ ਚੀਕਣਾ ਜਾਂ ਘਾਹ, ਮੱਖਣ ਘਾਹ ਕਹਿੰਦੇ ਨੇ ਜਿਹੜਾ, ਉਹ ਸਭ ਨੂੰ ਮਾੜੀ ਚੀਜ਼।
ਠੀਕ ਹੈ। ਅੱਛਾ ਅੱਛਾ ਅੱਛਾ।
ਉਹ ਬੰਨ ਸਭ ਤੋਂ ਵੱਧ ਪਸ਼ੂ ਦੇ ਉਹ ਪਾਉਂਦਾ।
ਠੀਕ ਹੈ ਠੀਕ ਹੈ ਠੀਕ ਹੈ।
ਉਹ ਤਾਂ ਪਹਿਲਾਂ ਤਾਂ ਕੁੱਟਦੀ ਨਹੀਂ, ਉਹ ਮਸ਼ੀਨ ਬੀਜਦੀ ਨਹੀਂ, ਕੁੱਟਦਾ ਹੈਗਾ, ਗਲਾਚੇ ਨਿਕਲਦੇ ਨੇ ਜਿਹੜੇ ਜਦੋਂ ਉਹਨੂੰ ਕੁੱਟਦੇ ਆ ਆਪਾਂ, ਜਦੋਂ ਪਸ਼ੂ ਖਾਂਦਾ ਅੰਦਰ ਇਕੱਠਾ ਹੋ ਜਾਂਦਾ ਪਰਾਲੀ ਵਾਂਗੂ ਉਹ।
ਹੂੰ। ਠੀਕ। ਤੁਹਾਡਾ ਕਹਿਣ ਦਾ ਭਾਵ ਇਹ ਵੀ ਪਹਿਲਾਂ ਵਾਂਗੂ ਜਿਨ੍ਹਾਂ ਨੇ ਪਸ਼ੂ ਪਾਲਣੇ ਆ, ਪਹਿਲਾਂ ਵਾਂਗੂ ਉਹੀ ਬਰਸੀਨ ਜਮੀ ਜਿਹੜੀ ਆਪਣੀ ਬੀਜ ਦਿੱਤੀ।
ਬਾਈ ਆਪਦੀਆਂ ਸਰੋਂ ਬੀਜੋ, ਆਪਦਾ ਜਿਹੜੀ ਆਪਦੀ ਫੀਡ ਤਿਆਰ ਕਰਾਓ।
ਹਾਂ।
ਜਿਹੜੀਆਂ ਆਪਾਂ ਪਾਉਂਦੇ ਆ ਮੁੱਲ ਦੀਆਂ ਫੀਡਾਂ ਪਾਉਂਦੇ ਆ, 100-100 ਕੈਮੀਕਲ ਕੈਲਸ਼ੀਅਮ ਲਾਟਰਿੰਗ ਪਟਰਿੰਗ ਇਹਨਾਂ 'ਚ ਪਾਇਆ ਹੋਇਆ ਹੁੰਦਾ।
ਠੀਕ ਹੈ
ਆਪਦੀ ਤਿਆਰ ਕਰਾਓ, 40-42 ਰੁਪਏ ਕਿਲੋ ਪੈਂਦੀ ਹੈ। ਠੋਕ ਕੇ ਦੁੱਧ ਪਾਓ, ਜਿਹਨੂੰ ਵੀ ਪਾਉਂਦੇ ਹੋ ਅਗਲੇ ਨੂੰ ਕਹਿ ਕੇ ਪਾਓ ਵੀ ਮੇਰੇ ਦੁੱਧ ਦੇ ਵਿੱਚ 1% ਵੀ ਕੋਈ ਚੀਜ਼ ਨਿਕਲਦੀ ਹੈ, ਮੈਂ ਫਰੀ 'ਚ ਪੈਸੇ ਛੱਡੂਗਾ ਤੈਨੂੰ ਸਾਰੇ।
ਠੀਕ ਹੈ ਠੀਕ ਹੈ ਠੀਕ ਹੈ
ਸਾਨੂੰ ਹੁਣ 40-42 ਰੁਪਏ ਕਿਲੋ ਫੀਡ ਪੈਂਦੀ ਹੈ ਜੀ। ਅਸੀਂ ਆਪ ਖੜ ਕੇ ਲਵੇ ਖੜ ਕੇ ਦਾਣਾ ਬਣਵਾਉਂਦੇ ਆ, ਆਪਦੀ ਉਹਦਾ ਬਣਵਾਉਂਦੇ ਆ ਮੱਕੀ ਦਾ ਸਾਰੀ ਦਾ। ਪਰ ਜਿਹਨੂੰ ਪਾਉਂਦੇ ਆ ਪਾਉਣੇ 82-83 ਰੁਪਏ ਕਿਲੋ ਦੇ ਹਿਸਾਬ ਨਾਲ ਦੁੱਧ ਪਾਉਂਦੇ ਆ, ਅਗਲਾ ਪੈਸੇ ਵੀ ਹੱਸ ਕੇ ਦਿੰਦਾ।
ਠੀਕ ਹੈ ਠੀਕ ਹੈ ਠੀਕ ਹੈ।
ਜਿੱਥੇ ਮਰਜ਼ੀ ਚੈੱਕ ਕਰਾ ਲੈ ਲੈਬੋਰਟਰੀ ਦੇ ਵਿੱਚ, ਜੇ ਕੋਈ ਵੀ ਚੀਜ਼ ਦੀ ਕਮੀ ਨਿਕਲ ਜੇ।
ਗਾਂ ਦੇ ਦੁੱਧ ਤੇ ਮੱਝ ਦੇ ਦੁੱਧ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ, ਕਿੰਨਾ ਕੁ?
ਫਰਕ ਹੈਗਾ ਜੀ।
ਕਿਹੜਾ ਦੁੱਧ ਨੂੰ ਆਪਾਂ ਚੰਗਾ ਮੰਨਿਆ ਜਾਂਦਾ? ਮੱਝ ਦਾ ਹੀ ਮੰਨਿਆ ਜਾਂਦਾ ਹੁੰਦਾ ਹਨਾ?
ਦੇਖੋ ਜੀ, ਹੁਣ ਤਾਂ ਪਹਿਲਾਂ ਤੋਂ ਜਦੋਂ ਦੁੱਧ ਪੀਂਦੇ ਆਉਂਦੇ ਨੇ ਲੋਕ, ਜਦੋਂ ਤੋਂ ਇਹ ਚੀਜ਼ਾਂ ਲਾ ਲਓ ਵੀ ਜੰਗਲਾਂ 'ਚ ਆਪਣੇ ਏਰੀਆ 'ਚ ਆਈਆਂ, ਪਸ਼ੂਆਂ ਵਾਲੀਆਂ ਚੀਜ਼ਾਂ 'ਚ ਆਈਆਂ, ਮੱਝਾਂ ਦੁੱਧ ਨੂੰ ਵਧੀਆ ਗਿਣਦੇ ਨੇ। ਐਂ ਤਾਂ ਦੁੱਧ ਪੀਣ 'ਚ ਤਾਂ ਫਿਰ ਉੱਪਰ ਬਥੇਰੇ ਆ ਗਏ।
ਹਾਂ, ਮੱਝਾਂ। ਮੈਂ ਤਾਂ ਉਦੋਂ ਇਹੀ ਗੱਲ ਕਿਹਾ ਸੀ ਵੀ ਹੁਣ ਜਿਹੜੇ ਹਿਸਾਬ ਨਾਲ ਚਾਰ ਤੇ ਮੱਕੀ ਦਾ ਇੰਨੇ ਔਸ ਵਾਲੀ ਪਾਉਂਦੇ ਆ, ਤਾਂ ਕੱਲੀ ਬੱਕਰੀ ਦਾ ਦੁੱਧ ਰਹਿ ਗਿਆ ਕੱਲਾ, ਉਹ
ਹਾਂ, ਜਿਹੜਾ ਸਭ ਤੋਂ ਵਧੀਆ, ਜਿਹੜਾ ਆਪਦੀ ਮਰਜ਼ੀ ਦਾ ਖਾਂਦੀ ਆ ਉਹ।
ਆਪਦੀ ਮਰਜ਼ੀ ਦਾ ਖਾਂਦੀ ਆ। ਇਹਨਾਂ ਨੂੰ ਆਪਾਂ ਜਿਹੋ ਜਿਹਾ ਪਾਉਣਾ ਉਹੋ ਜਿਹਾ ਦੁੱਧ ਕੱਢਦੀ ਨੇ।
ਹਾਂ,
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਜੋ ਹੁਣ ਤੱਕ ਤੁਸੀਂ ਜਾਣਕਾਰੀ ਦਿੱਤੀ। ਤੇ ਸੋ ਜਿਹੜੇ ਵੀਰੇ ਨੂੰ ਵਧੀਆ ਲੱਗੀ ਗੱਲਬਾਤ ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹ ਸੀ ਵੀਰ, ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ ਜੀ, ਪਿੰਡ ਚੂਲੜ ਖੁਰਦ ਜੀ, ਲਹਿਰਾ ਗਾਗਾ ਦੇ ਨਜ਼ਦੀਕ ਜੀ।
ਕੁਲਵਿੰਦਰ ਸਿੰਘ, ਪਿੰਡ ਚੂਲੜ ਖੁਰਦ, ਲਹਿਰੇ ਗਾਗੇ ਦੇ ਲਵੇ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹਨਾ।
ਹਾਂਜੀ, ਹਰਿਆਣਾ ਬਾਰਡਰ ਤੇ ਜਾਖਲ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਆਪਾਂ ਖੜੇ ਸੀ ਮਾਨਸਾ ਮੰਡੀ ਦੇ ਵਿੱਚ। ਲਓ ਜੀ, ਮਾਨਸਾ ਮੰਡੀ ਦੇ ਵਿੱਚ ਹਨਾ ਇੱਕ ਆਪਾਂ ਤੁਹਾਨੂੰ ਆਹ ਮੱਝ ਦਿਖਾਉਂਦੇ ਹੈਗੇ, ਤੇ ਥਣ ਥੁਣ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋਗੇ ਹਨਾ, ਮੁੱਠੀ ਦੇ ਥਣ ਤੇ ਬਿੱਥੀ ਦੇ ਥਣ ਨੇ, ਆਲਾ ਦਵਾਲਾ ਝੋਟੀ ਦਾ ਕਰ ਸਕਦੇ ਹੋ ਚੈੱਕ ਤੁਸੀਂ। ਤੇ ਸਿੰਗ ਸੁੰਗ ਵੀ ਦੇਖ ਸਕਦੇ ਹੋ ਬਈ, ਇਸ ਤਰ੍ਹਾਂ ਦੇ ਮੁੱਠੀ ਵਾਲੇ ਸਿੰਗ ਨੇਗੇ। ਤੇ ਮਗਰ ਕੀ ਆ ਬਈ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ। ਕਿੰਨਾ ਟਾਈਮ ਹੋਇਆ ਸੂਈ ਨੂੰ?
ਹੋ ਗਏ 15 ਦਿਨ।
15 ਦਿਨ। ਦੁੱਧ ਦੱਧ ਦੀ ਗੱਲ ਕਰੀਏ?
ਦੁੱਧ 12 ਲੀਟਰ ਤਿਆਰ ਹੈ ਜੀ।
12 ਲੀਟਰ ਪੱਕਾ?
ਪੱਕਾ ਜੀ।
12 ਲੀਟਰ ਬਾਈ ਦੁੱਧ ਕਹਿੰਦੇ ਨੇ।
ਪਹਿਲਾਂ ਨਾ ਚਾਰ ਦੰਦ ਹੈ
ਮਾੜਾ ਜਿਹਾ ਤੋੜ ਕੇ ਵੀ ਦਿਖਾ ਦੇ ਬਾਈ, ਹਨਾ।
ਲੰਬੋੜੀ।
ਤੇ ਆਪਾਂ ਤੋੜ ਕੇ ਵੀ ਆਪਾਂ ਚੈੱਕ ਕਰਾ ਦਿੰਦੇ ਆ। ਮਾਨਸਾ ਮੰਡੀ ਦੇ ਵਿੱਚ ਇਹ ਖੜੀ ਹੈ ਮੱਝ, ਦੇਖ ਸਕਦੇ ਹੋ ਤੋਰਾ ਤੂਰਾ ਵਧੀਆ, ਟੋਕਰੇ ਜਿਹੜਾ ਲੇਵਾ। ਬਾਕੀ ਆਪਾਂ ਦੁੱਧ ਦੀ ਕਰਦੇ ਆ ਬਾਈ ਨਾਲ ਗੱਲ। ਤੇ ਪਹਿਲਣ ਸੂਏ ਝੋਟੀ ਆ ਇਹ। ਤੇ ਰੇਟ ਰੂਟ ਦੀ ਵੀ ਕਰਦੇ ਆ ਗੱਲਬਾਤ ਬਾਈਆਂ ਨਾਲ, ਹਨਾ।
ਓਏ ਕਿੱਧਰ ਵਾ ਗਿਆ?
ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ ਬਾਈ, ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ 12 ਲੀਟਰ ਤਿਆਰ ਹੈ ਜੀ।
12 ਲੀਟਰ ਤਿਆਰ ਹੈ ਪੱਕਾ ਹੈ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਪਹਿਲੇ ਸੂਏ ਹੈ, ਹਨਾ?
ਪਹਿਲੇ ਜੀ ਪਹਿਲੇ।
ਰੇਟ ਰੂਟ ਦੀ ਗੱਲ ਕਰੀਏ ਬਾਈ ਆਪਾਂ?
ਰੇਟ 1.5 ਮੰਗਦੇ ਆ ਜੀ।
1,05,000 ਰੁਪਿਆ ਮੰਗ ਰਹੇ ਹੋ ਤੁਸੀਂ, ਹਨਾ? ਤੇ ਬਾਕੀ ਮਾਨਤਾਨ
90 ਤੱਕ ਛੱਡ ਦਾਂਗੇ।
ਹੈ?
90 ਤੱਕ।
90 ਤੱਕ, 90 ਤੱਕ ਬਾਈ ਕਹਿੰਦਾ ਛੱਡ ਦਾਂਗੇ। ਤੇ ਇੱਧਰ ਆ ਮੁੰਡਾ ਕਹਿੰਦਾ ਮੈਂ ਸਾਰਿਆਂ ਨੂੰ ਮੰਡੀ ਚੋਂ ਮੈਂ ਸੋਹਣਾ ਹੈ ਭਾਈ, ਹਨਾ। ਕਹਿੰਦਾ ਵੀ ਮੇਰੀ ਵੀਡੀਓ ਲਾਜ਼ਮੀ ਬਣਾ। ਆਹ ਦੇਖ, ਝੋਟੀ ਵੀ ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਵੀ ਆਪਾਂ ਕਰਦੇ ਆਂ ਗੱਲਬਾਤ ਬਾਈ ਦੇ ਨਾਲ। ਤੇ ਆਹ ਕੀ ਆ, ਮਗਰ ਕੱਟੀ ਆ, ਹਨਾ? ਮਗਰ ਇਹਦੇ ਕੱਟੀ। ਤੇ ਮੋਬਾਈਲ ਨੰਬਰ ਬਾਈ ਆਪਣਾ?
98768
98768 01477, ਇਹ ਬਾਈਆਂ ਦਾ ਨੰਬਰ ਆ।
01477।
ਪਿੰਡ ਕਿਹੜਾ ਬਾਈ ਆਪਣਾ?
ਬੋਹਾ ਪਿੰਡ ਹੈ ਜੀ।
ਲਓ ਜੀ, ਇੱਕ ਆਹ ਝੋਟੀ ਨੂੰ ਕਰ ਲਓ ਚੈੱਕ, ਹਨਾ। ਮਾਨਸਾ ਮੰਡੀ ਦੇ ਵਿੱਚ ਤੋਰਾ ਤੂਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਸਿੱਧੇ ਮੁੱਠੀ ਦੇ ਥਣ ਨੇ, ਵਧੀਆ ਲੰਬੇ ਪੂਛ। ਮਾਨਸਾ ਮੰਡੀ ਦੇ ਵਿੱਚ ਝੋਟੀ ਇਹ ਖੜੀ ਹੈ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਕੀ ਰੇਟ ਰੂਟ ਕਰਿਆ ਬਾਈ ਨੇ, ਹਨਾ, ਕਿੰਨਾ ਦੁੱਧ ਦਿੱਤਾ ਹੈ। ਕੇਰਾਂ ਤੁਸੀਂ ਚਾਰ ਸਪੀਰੋਂ ਝੋਟੀ ਨੂੰ ਚੈੱਕ ਕਰ ਸਕਦੇ ਹੋ। ਆਹ ਦੇਖ ਸਕਦੇ ਹੋ ਲੇਵਾ ਲੂਆ, ਟੋਕਰੇ ਜਿਹੜਾ ਲੇਵਾ ਵਧੀਆ ਲੇਵੇ ਦੀ ਹੈ।
15-16 ਲੀਟਰ ਕੱਢੂਗੀ।
ਬਾਕੀ ਆਪਾਂ ਮਗਰ ਕੀ ਆ ਬਾਈ ਹੁਣ ਇਹਦੇ? ਮਗਰ ਹੈਗਾ ਕੱਟਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ ਹੀ ਸੂਈ ਆ, ਕੱਲ ਹੀ ਸੂਈ।
ਹੈ, ਕੱਲ ਹੀ ਸੂਈ ਆ ਬਾਈ ਕਹਿੰਦਾ, ਹੈਨਾ। ਤੇ ਦੁੱਧ ਪੱਕਾ ਹੈ?
ਦੁੱਧ 16 ਲੀਟਰ ਦੇਊਗੀ ਪੱਕਾ।
ਤੇ 16 ਲੀਟਰ ਬਾਈ ਦੁੱਧ ਕਹਿੰਦਾ। ਬਾਕੀ ਬਾਈ ਚੈੱਕ ਚੁੱਕ ਕਰਕੇ ਤੁਸੀਂ ਲਿਜਾ ਸਕਦੇ ਹੋ, ਆਪਣਾ ਫਰਜ਼ ਹੁੰਦਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ। ਅੱਛਾ ਬਾਈ, ਆਪਾਂ ਮੁੱਲਬਾੜੀ ਦੀ ਗੱਲ ਕਰੀਏ ਫਿਰ?
ਇਹਦਾ ਮੁੱਲ 1,40,000 ਹੈ ਜੀ। 40।
1,40,000 ਰੁਪਏ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਤਾਂ ਮੰਡੀ ਦੇ ਰੇਟ ਹੁੰਦੇ ਨੇ, ਮਾਨਤਾਨ ਹੋ ਜੂ ਮੌਕੇ ਤੇ।
ਹਾਂ, ਮੌਕੇ ਤੇ ਮਾਨਤਾਨ ਹੋ ਜੂ ਸਾਰਾ ਕੁਛ।
ਬਾਕੀ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਹੋ ਜੂਗਾ। ਝੋਟੀ ਤੁਹਾਨੂੰ ਚਾਰ ਸਪੇਰੇ ਕਰਾਤੀ ਚੈੱਕ। ਤੇ ਮਗਰ ਹੈਗਾ ਇਹਦੇ ਕੱਟਾ, ਹਨਾ?
ਹਾਂ, ਕੱਲ ਹੀ ਸੂਈ ਆ।
ਕੱਲ ਹੀ ਸੂਈ ਆ ਹਜੇ।
ਹਾਂ, ਤੀਜਾ ਜੀ।
ਕਿੰਨਵਾਂ ਸੂਆ ਇਹਦਾ? ਤੀਜਾ ਸੂਆ।
ਹਾਂ, ਬੌਲਾ ਚੋਇਆ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ। ਤੀਜੇ ਸੂਏ ਦੀ ਝੋਟੀ ਹੈ ਜੀ ਇਹ, ਕਰ ਲਓ ਚੈੱਕ।
ਥਣ ਦੇਖ ਯਾਰ ਝੋਟੀ ਦੇ ਨਾ, ਬਹੁਤ ਚੰਗੇ ਬਿੱਥੀ ਵਾਲੇ ਥਣ। ਮੈਂ ਕਹਿੰਦਾ ਇਹ ਜੇ ਤੁਸੀਂ ਦੇਖੇ ਨਹੀਂ ਹੋਣੇ ਹਨਾ। ਮੁੱਠੀ ਦੇ ਥਣ ਪੂਰੇ ਘੈਂਟ, ਲੇਵਾ ਲੂਆ ਤੁਸੀਂ ਚੈੱਕ ਕਰ ਸਕਦੇ ਹੋ, ਟੋਕਰੇ ਜਿਹੜਾ ਲੇਵਾ ਹੈ ਤੇ ਥਣ ਹੀ ਬਹੁਤ ਵਧੀਆ ਲੱਗੇ ਯਾਰ ਹਨਾ। ਮੂੰਹ ਮੱਥਾ ਨਾ, ਮੂੰਹ ਮੱਥਾ ਪੂਰਾ ਸੋਹਣਾ, ਕੰਚ ਦੇ ਗਲਾਸਾਂ ਜਿੱਡੇ ਜਿੱਡੇ ਥਣ ਨੇ। ਟੋਕਰੇ ਜਿਹੜਾ ਲੇਵਾ, ਤੋਰਾ ਤੂਰਾ ਮੱਝ ਦਾ ਤੁਸੀਂ ਚੈੱਕ ਕਰ ਸਕਦੇ ਹੋ ਨਾ। ਵਧੀਆ ਝੋਟੀ ਹੈਗੀ, ਲੈ ਦੇਖ ਸਕਦੇ ਹੋ।
ਉਹਦਾ ਹੱਕ ਕੋਈ ਗੱਲ ਨਹੀਂ, ਟਰਾਲੀ ਦਾ ਉਧਰ ਵੀ ਆਉਣਾ।
ਦੇਖ ਦੁੱਧ ਕਿੰਨਾ ਹੈਗਾ ਬਾਈ ਇਹਦੇ ਥੱਲੇ?
ਯਕੀਨ ਮੈਨੂੰ ਲਾਂਭਾ ਨਹੀਂ ਹੈਗਾ।
ਦੁੱਧ 12 ਕਿਲੋ ਜੀ।
12 ਕਿਲੋ, 12 ਕਿਲੋ ਦੁੱਧ ਆ ਬਾਈ ਕਹਿੰਦਾ। ਵਧੀਆ ਸੋਹਣੀ ਝੋਟੀ ਆ। ਕਿੰਨੇ ਸੂਏ ਬਾਈ?
ਦੂਜਾ।
ਦੂਜੇ ਸੂਏ, ਠੀਕ ਆ। ਹੁਣ ਕੀ ਆ ਮਗਰ?
ਕੱਟਾ ਜੀ।
ਮਗਰ ਕੱਟਾ, ਦੂਜੇ ਸੂਏ ਦੀ ਝੋਟੀ ਆ। ਕੀ ਰੇਟ ਕਰਿਆ ਜੀ ਇਹਦਾ?
1.5 ਜੀ।
ਇੱਕ, ਠੀਕ, ਕੀ ਬਾਤ। ਲਓ ਜੀ, ਇਹ ਸੀ ਮਾਨਸਾ ਮੰਡੀ। ਬਾਕੀ ਤੁਹਾਨੂੰ ਆ ਜਾਂਦੇ ਜਾਂਦੇ ਦਿਖਾਉਣੇ ਇੱਕ ਕਸਮਾ ਕਸ, ਉਧਰ ਦੇਖ ਸਕਦੇ ਹੋ ਤੁਸੀਂ ਵਪਾਰੀਆਂ ਦਾ ਹਨਾ ਕਿਵੇਂ ਘਸਮਾਨ ਪੈ ਰਿਹਾ। ਦਲਾਲ ਕਹਿੰਦੇ ਨੇ ਨਹੀਂ ਇੰਨੇ ਦੀ ਲੈਣੀ ਆ, ਇੰਨੇ ਦੀ ਦੇ ਦੇ, ਇੰਨੇ ਦੀ। ਉਹ ਕਸਮਾ ਕਸ ਪੂਰੀ ਖਿੱਚਾ ਧੂਹੀ ਚੱਲੀ ਜਾਂਦੀ ਆ। ਜੇ ਆਪਾਂ ਗੱਲ ਕਰੀਏ ਨੀਲੀ ਰਾਵੀ ਦੀ ਹਨਾ, ਨੀਲੀ ਰਾਵੀ ਦੀ ਇੱਕ ਤਾਂ ਆਹ ਮੈਨੂੰ ਝੋਟੀ ਦਿਸੀ ਹੈਗੀ ਤੇ ਇੱਕ ਇੱਧਰ ਆਹ ਖੜੀ ਹੈਗੀ ਹਨਾ। ਤੇ ਬਾਕੀ ਮੰਡੀ ਦੇ ਵਿੱਚ ਤਾਂ ਨਹੀਂ ਉਹ ਵਧੀਆ। ਥਣ ਲੇਵਾ ਮੱਝ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਹੈਗਾ। ਇਹ ਦੋ ਹੀ ਮੱਝਾਂ ਨੀਲੀ ਰਾਵੀ ਵਾਲੀਆਂ ਦਿਸੀਆਂ ਨੇ, ਬਾਕੀ ਤਾਂ ਮੋਹਰਾ ਨਸਲ ਦੀਆਂ ਹੀ ਜ਼ਿਆਦੇ ਮੱਝਾਂ ਮਾਨਸਾ ਮੰਡੀ ਦੇ ਵਿੱਚ ਦਿਸੀਆਂ। ਇੱਧਰ ਤੁਸੀਂ ਦੇਖ ਸਕਦੇ ਹੋ ਪੂਰਾ ਚੱਲ ਰਿਹਾ ਸਮਾਨ, ਖੱਦਾ ਪੈ ਰਿਹਾ। ਰੇਟ ਰੂਟ ਦੇ ਵਿੱਚ ਹੀ ਹੋ ਜਾਂਦਾ ਹਨਾ ਵੀ ਇੰਨੇ ਦੀ ਮੈਂ ਵੇਚਣੀ ਆ, ਉਹ ਕਹਿੰਦਾ ਮੈਂ ਇੰਨੇ ਦੀ ਨਹੀਂ ਵੇਚਣੀ, ਖਿੱਚਾ ਧੂਹੀ ਬਸ। ਦੇਖ ਸਕਦੇ ਹੋ ਇਸ ਤਰ੍ਹਾਂ ਵੀ ਮੰਡੀਆਂ ਦੇ ਵਿੱਚ ਪੈਂਦਾ। ਤੇ ਸਾਰੀ ਹੀ ਮੰਡੀ ਤੁਹਾਨੂੰ ਤਕਰੀਬਨ ਚੈੱਕ ਕਰਾਤੀ ਹੈ, ਰੇਟ ਰੂਟ ਤੁਹਾਨੂੰ ਦਿਖਾਤੇ ਨੇ। ਬਾਕੀ ਇਹ ਬਾਈ ਵੀਡੀਓ ਦੇ ਵਿੱਚ ਜਿਹੜਾ ਅਗਲਾ ਬੋਲਦਾ ਆਪਾਂ ਉਹੋ ਜਿਹਾ ਕੁਝ ਦਿਖਾ ਦਿੰਦੇ ਆ, ਬਾਕੀ ਮੌਕੇ ਤੇ ਗੱਲਬਾਤ ਹੋ ਜਾਂਦੀ ਹੈ ਹਨਾ। ਦੇਖ ਕੇ ਚੈੱਕ ਕਰਕੇ ਤੁਸੀਂ ਪਸ਼ੂ ਲਿਜਾ ਸਕਦੇ ਹੋ। ਇਹ ਸੀ ਮਾਨਸਾ ਮੰਡੀ ਦੇ ਰੇਟ ਤੇ ਇੱਥੇ ਦੇਖ ਸਕਦੇ ਹੋ ਤੁਸੀਂ। ਆਹ ਮੱਝ ਵੀ ਦੇਖ ਸਕਦੇ ਹੋ, ਪੂਛ ਲੰਬੀ ਥੱਲੇ ਲੱਗ ਰਹੀ ਹੈ, ਪੂਛ ਪੂਰੀ ਲੰਬੀ ਪੂਛ ਹੈ। ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ ਨਾ, ਪੂਰੇ ਘੈਂਟ ਨਾ, ਕੰਚ ਦੇ ਗਲਾਸਾਂ ਵਰਗੇ ਥਣ ਨੇ, ਲੰਬੇ ਥਣ, ਵਿੱਥੀ ਦੇ ਥਣ ਨੇ, ਵਧੀਆ ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਾਂ ਕਿਸ ਤਰ੍ਹਾਂ ਦੀ ਵੀਡੀਓ ਹੋਰ ਪਾਇਆ ਕਰੀਏ। ਜਿਹੜੇ ਵੀ ਵੀਰ ਮੇਰੇ ਵੀਡੀਓ ਦੇਖਦੇ ਨੇ ਤੇ ਜਿਨ੍ਹਾਂ ਨੇ ਚੈਨਲ ਨੂੰ ਕਰਿਆ ਸਬਸਕ੍ਰਾਈਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਮਾਨਸਾ ਮੰਡੀ।